ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰਦੇ ਹੋ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ?
ਦੱਸਿਆ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ 2 ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਜਿਹੜੀ ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ।